ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਨਵੇਂ ਜਿਹੇ ਵਲੌਗ ਵਿੱਚ, Nawab Vlogs 'ਚ। ਤੇ ਅੱਜ ਆਪਾਂ ਫਿਰ ਤੋਂ ਚੱਲੇ ਆਂ ਮਹੱਲੇ ਤੇ, ਤੇ ਤੁਹਾਨੂੰ ਕਰਾਨੇ ਅੱਜ ਫਿਰ ਤੋਂ ਦੁਬਾਰਾ ਤੋਂ ਮਹੱਲੇ ਦੇ ਦਰਸ਼ਨ। ਤੇ ਪਹਿਲੇ ਆਪਾਂ ਚੱਲੇ ਆਂ ਆਪਣੀ ਛਾਉਣੀ ਸ਼ਸਤਰ ਲੈਣ, ਤੇ ਫਿਰ ਆਓ ਮਿਲਦੇ ਆਂ ਤੁਹਾਨੂੰ ਅੱਗੇ ਜਾ ਕੇ। ਬੇੜਾ ਤੇ ਪਬਜੀ ਸ਼ਸਤਰ ਲੈਣ ਗਏ ਨੇ ਤੇ ਆਪਾਂ ਕਿਹਾ ਉਨੀ ਦੇਰ ਤੱਕ ਗੱਡੀ ਮੋੜ ਲਈਏ, ਤੇ ਫਿਰ ਗੱਡੀ ਮੋੜ ਕੇ ਉਹਨਾਂ ਨੂੰ ਬਿਠਾ ਕੇ ਸ਼ਸਤਰ ਰੱਖ ਕੇ ਫਿਰ ਮਾਰੀਏ ਚਾਲੇ। ਅੱਗੇ ਲੇਟ ਹੋ ਗਏ ਆ ਅੱਜ, ਬਾਬਿਆਂ ਦੇ ਫੋਨ ਆਉਂਦੇ ਆ। ਚਲੋ ਫਿਰ ਆਉਂਦੇ ਆ ਸਿੰਘ, ਤੁਹਾਨੂੰ ਦੱਸਣੇ ਆ ਫਿਰ।
ਜਾਂਦੀ ਸੀ।
ਬੇੜਾ ਤੇ ਪਬਜੀ ਸ਼ਸਤਰ ਲੈ ਕੇ ਆ ਗਏ ਨੇ।
ਬੇੜਾ ਹੀ ਲੈ ਗਿਆ ਪਬਜੀ ਦੇ।
ਤੇ ਡਿੱਕੀ ਆਪਾਂ ਖੋਲ ਦਈਏ ਹੁਣ। ਪਿੱਛੇ ਰੱਖ ਲਓ ਸ਼ਸਤਰ ਪਿੱਛੇ।
ਉਹ ਵੇਲਾ ਆਂਦੇ।
ਆਹ ਦੇਖ ਲਓ
अरे कहना क्या चाहते हो?
ਮਹਾਨ ਹਸਤੀਆਂ।
ਪਿੱਛੇ ਅੱਗੇ ਬੜੇ ਸ਼ਸਤਰ, ਪਿੱਛੇ ਪਏ ਸ਼ਸਤਰ, ਪਿੱਛੇ ਅੱਗੇ ਬੜੇ ਸ਼ਸਤਰ ਰੱਖੇ ਆ।
ਆਹ ਦੇਖ ਲਓ ਬਾਬਾ ਜਸ਼ਨ ਜੀ। ਹੈਂ, ਦੋ ਕਿਰਪਾਨਾਂ ਹੀ ਪਈਆਂ ਹੋਣੀਆਂ ਪਿੱਛੇ।
ਇੱਕ ਕਿਰਪਾਨ ਤੇ ਦੋ ਸੋਟੀਆਂ ਹੋਣੀਆਂ।
ਆ ਤੇ ਬਸ ਕੋਈ ਨਹੀਂ, ਧਿਆਨ ਨਾਲ। ਹੁਣ ਆਪਾਂ ਪਿੰਡੋਂ ਬਾਹਰ ਨਿਕਲ ਗਏ ਆ ਤੇ ਫਿਰ ਹੁਣ ਤੁਹਾਨੂੰ ਮਿਲਦੇ ਆ ਸਿੱਧਾ ਦਲ ਪੰਥ 'ਚ ਜਾ ਕੇ। ਬਣੇ ਰਹੋ ਸਾਡੇ ਨਾਲ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਔਨ ਕਰਕੇ ਬਣੇ ਰਹੋ।
ਸਬਸਕ੍ਰਾਈਬ। ਆ ਇੱਧਰ ਪੰਗਾ ਪੈ ਗਿਆ, ਹਵਾ ਨੀ ਭਰੀ ਜਾਂਦੀ। ਸਾਰੇ ਗਏ ਨੇ, ਆਪਾਂ ਕਿ ਆਪਾਂ ਅੰਦਰ ਹੀ ਰਹਿੰਦੇ ਆ। ਸਾਡੀ ਲੋੜ ਕੀ ਹੈ ਜੇ ਭਰੀ ਗਈ। ਅੰਕਲ ਪਹਿਲਾਂ ਆ ਜਾਂਦਾ ਤੇ ਵਿਹਲੇ ਬੈਠੇ ਨੇ ਬਸ। ਬਸ ਜੀ ਆਪਾਂ ਬਸ ਤੇਲ ਪਵਾ ਕੇ ਹੁਣ ਨਿਕਲਣ ਲੱਗੇ ਆ। ਤੇਲ ਵੀ ਪਾਇਆ ਏ ਤੇ ਨਾਲ ਫਿਰ ਹਵਾ ਵੀ ਭਰਾ ਲਈਏ। ਹੁਣ ਭਰੀ ਗਈ, ਅੰਕਲ ਨੇ ਮਾਰਤੀ ਫੁਰਤੀ ਤੇ ਹੁਣ ਬਸ ਚਲੀਏ ਫਿਰ।
ਆ ਦੇਖੋ ਕਾਲੀ ਮੱਛ
ਇਹਨਾਂ ਨੂੰ ਹਜੇ ਵੀ ਨਹੀਂ ਕੁਝ ਪਤਾ ਲੱਗਦਾ ਪਿਆ, ਪਰ ਸਾਨੂੰ ਸਭ ਕੁਝ ਪਤਾ ਲੱਗ ਗਿਆ ਕਿ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ।
ਕੋ 44 ਪਾਤੀ ਉਹਨੇ, ਉਹਨੇ 44 ਪਾਤੀ, ਇੱਕ ਚ 44 ਪਾ,
ਉਹ ਅੰਕਲ ਪਤਾ ਨਹੀਂ ਪਹਿਲਾਂ ਸਮੋਸੇ ਖਾਣ ਡਿਆ ਸੀ ਸਾਲਾ, ਹੁਣ ਆ ਗਿਆ ਆ ਉਵੇਂ ਹੱਸੀ ਜਾਂਦੇ ਆ।
ਉਹਨੇ 44 ਪਾਤੀ।
ਚਲੋ ਤੁਸੀਂ ਸਾਡੇ ਨਾਲ ਬਣੇ ਰਹੋ, ਆਪਾਂ ਅੱਗੇ ਅੱਗੇ ਵਲੋਗ ਘੋੜੇ ਦਾ ਦਰਸ਼ਨ ਦੀਦਾਰੇ ਕਰਾਣੇ, ਨਾਲੇ ਦਰਸ਼ਨ ਕਰਕੇ ਨਿਹਾਲ ਹੋ ਜਾਓ।
ਤੁਹਾਨੂੰ ਮਹੱਲੇ ਜਾ ਕੇ ਘੋੜਿਆਂ ਦੇ ਦਰਸ਼ਨ ਕਰਾਣੇ
ਗੱਜ ਕੇ ਫਤਿਹ ਬੁਲਾਓ ਜੀ, ਫਤਿਹ।
ਆ, ਤੁਹਾਨੂੰ ਇੱਕ ਸਿੰਘ ਨਾਲ ਮਿਲਾਵਾਂਗੇ।
ਲੋ ਜੀ, ਹੁਣ ਆਪਾਂ ਦਲ 'ਚ ਪਹੁੰਚ ਗਏ ਹਾਂ। ਆਰਤੀ ਆਰਤੀ ਜਾਪ ਹੋ ਗਏ ਨੇ। ਆਪਾਂ ਥੋੜ੍ਹੇ ਲੇਟ ਪਹੁੰਚੇ ਹਾਂ ਤੇ ਹੁਣ ਆਪਾਂ ਅੱਗੇ ਦਰਸ਼ਨ ਕਰਨ ਜਾ ਰਹੇ ਹਾਂ ਦਲ 'ਚ।
ਘੋੜਿਆਂ ਦੇ।
ਘੋੜਿਆਂ ਦੇ ਉਹ ਸਾਹਮਣੇ ਦਲ ਪਿੱਛੇ ਲੱਗਾ ਆ, ਆਪਾਂ ਇੱਧਰ ਆਏ ਹਾਂ।
ਦਲ ਕੇ ਪੜਾ।
ਪੜਾਅ। ਚਲੋ ਹੁਣ ਤੁਹਾਨੂੰ ਅੱਗੇ ਦਰਸ਼ਨ ਕਰਾਉਂਦੇ ਹਾਂ।
ਸਾਧ ਸੰਗਤ ਜੀ, ਹੁਣ ਘੋੜੇ ਕੱਸਣੇ ਆ ਤੇ ਮਹੱਲੇ ਦੇ ਤਿਆਰੇ ਹੋਣ ਦੇ ਨੇ। ਅਰਦਾਸਾਂ ਬੇਨਤਾਂ ਸੋਧਣ ਲੱਗੇ ਆ। ਆਰਤੀ ਆਰਤੀ ਦੇ ਜਾਪ ਹੋ ਗਏ ਆ ਤੇ ਉਧਰ ਸੰਗੀਤ ਦੀਆਂ ਕਲਾਸਾਂ ਚੱਲਣ ਦੀਆਂ। ਇੱਧਰ ਆਪਾਂ ਘੋੜੇ ਕੱਸਣੇ ਆ। ਬਾਬਾ ਰਾਮਾ ਜੀ, ਬਾਬਾ ਬੇੜਾ ਜੀ, ਬਾਬਾ ਨਾਗ ਜੀ ਨੂੰ ਕੱਸਣ ਦੇ ਨੇ। ਉਧਰ ਬਾਬਾ ਨਵਾਬ ਜੀ ਨੂੰ ਕੱਸਣ ਦੀਆਂ ਤਿਆਰੀਆਂ ਹੁੰਦੀਆਂ ਨੇ ਤੇ ਬਣੇ ਰਹੋ ਸਾਡੇ ਨਾਲ, ਮਿਲਦੇ ਆ ਫਿਰ ਤੁਹਾਨੂੰ ਅੱਗੇ। ਤੇ ਅਸੀਂ ਬਾਬਿਆਂ ਵਾਲਾ ਘੋੜਾ ਕੱਸ ਲਿਆ ਆ। ਤੇ ਬਾਬਾ ਰਾਮਾ ਜੀ, ਹੋਰ ਚੜ੍ਹਦੀ ਕਲਾ ਬਾਦਸ਼ਾਹ?
ਹਾਂਜੀ ਹਾਂਜੀ, ਨੰਦ ਮੰਗਲ ਪਾਤਸ਼ਾਹ, ਨੰਦ ਮੰਗਲੋ ਸ਼ਾਹ ਦੀ ਚੜ੍ਹਦੀ ਕਲਾ ਜੋ।
ਚੜ੍ਹਦੀ ਕਲਾ ਬਾਬਾ ਜੀ।
ਨੰਦ ਮੰਗਲਿਆ ਚੜ੍ਹਦੀ ਕਲਾ ਦੇ।
ਆ ਸਾਡੇ ਖਲੋਤੇ ਬਾਬਾ ਪਬਜੀ ਜੀ, ਬਾਬਾ ਰਾਮਾ ਜੀ, ਮਗਰ ਖਲੋਤੇ ਬਾਬਾ ਨਾਗ ਜੀ।
ਵਾਹਿਗੁਰੂ। ਆਇਓ ਬਾਬਾ ਨਾ ਜੀ, ਲਾਈਵ ਹੋ।
ਇੱਧਰ ਆਇਓ ਬਾਬਾ ਜੀ।
ਆਇਓ ਬਾਬਾ ਕਹਿ ਜੀ ਇੱਧਰੋਂ।
ਆਹਾ, ਵਾਹ ਜੀ ਵਾਹ। ਹੁਣ ਬਸ ਮਹੱਲੇ ਦੇ ਤਿਆਰੇ ਹੁੰਦੇ ਆ ਤੇ ਫਿਰ ਤੁਹਾਨੂੰ ਕਰਾਨੇ।
ਹੁਣ ਉਹ ਘੋੜਾ ਲੱਗੇ ਕੱਸਣ ਫੌਜ ਲਾਟੂ।
ਹੁਣ ਆਪਾਂ ਲਾਟੂ ਨੂੰ ਕੱਸਣ ਲੱਗੇ ਆ ਤੇ ਫਿਰ ਤੁਹਾਨੂੰ ਕਰਾਨੇ ਅੱਗੇ ਵੀ ਦਰਸ਼ਨ ਦੀਦਾਰੇ।
ਰਾਮੇ ਖੁਰੀ
ਚਲੋ ਮਿਲਦੇ ਆ ਫਿਰ। ਹੁਣ ਆਪਾਂ ਦੂਜੇ ਘੋੜੇ ਦੇ ਆਸਣ ਲੈਣ ਚੱਲੇ ਆ।
ਇਹ ਆ ਪੰਥ ਕਾਲੀ ਗੁਰੂ ਨਾਨਕ ਦਾ ਮੜੀਆਂ ਵਾਲੀ।
ਤੇ ਵਾਹ ਜੀ ਵਾਹ, ਆਪਣੇ ਹੀ ਆ ਸਾਰੇ ਬਾਬੇ। ਕਿਉਂ ਰਾਮਾ ਜੀ?
ਸਹੀ ਗੱਲ ਹੈ, ਚਲੋ ਆਪੇ ਸਾਜੇ ਦੇ ਆਪਣੇ ਹੋਏ।
ਹੋਰ ਆ ਬਾਬਿਆਂ ਦਾ ਜਹਾਜ਼ ਉਹ ਪਰੇ ਖਲੋਤੇ, ਆ ਮੋਦੀ ਖਾਨਾ ਦਲ ਪੰਥ ਦਾ, ਉਹ ਪਰੇ ਖਲੋਤੇ ਮੀਠ ਜਥੇਦਾਰ ਦਾ ਜੀ ਦਾ ਘੋੜਾ। ਮੈਂ ਤੇ ਬਾਬਾ ਬੇੜਾ ਜੀ ਬਾਬਾ ਲਾਟੂ ਜੀ ਨੂੰ ਘੁਮਾਉਣ ਲਿਆਏ ਆ। ਬਾਬਾ ਲਾਟੂ ਜੀ ਦੀ ਅਸੀਂ ਸਵਾਰੀ ਕੀਤੀ ਤੇ ਫਿਰ ਘੋੜੇ ਨੂੰ ਫੇਰ ਕੇ ਵੀ ਲਿਆਣਾ ਸੀ, ਘੋੜੇ ਦਾ ਪਸੀਨਾ ਵੀ ਸੁਕਾਉਣਾ ਸੀਗਾ। ਆ ਜਾਓ ਬਾਬਾ ਜੀ, ਵਲੋਗ ਚ ਆ ਜਾਓ ਤੁਸੀਂ ਵੀ। ਤੇ ਫਿਰ ਆਪਾਂ ਹੁਣ ਘੋੜਾ ਫੇਰਨ ਆਏ ਆ। ਉਧਰ ਜਸ਼ਨ ਹੁਣੀ ਵੀ ਗੱਤਕਾ ਖੇਡਣ ਦੇ ਨੇ, ਦਿਖਾਣੇ ਤੁਹਾਨੂੰ ਅੱਗੇ ਗੱਤਕੇ ਦੇ ਕਲਿੱਪਸ। ਚੱਲ ਆ ਜਾਓ ਬਾਬਾ ਜੀ, ਚੱਲ। ਤੇ ਉਧਰ ਤੁਹਾਨੂੰ ਦਿਖਾਣੇ ਗੱਤਕੇ ਦੇ ਕਲਿੱਪਸ ਵੀ। ਚਲੋ ਫਿਰ ਬਣੇ ਰਹੋ ਸਾਡੇ ਨਾਲ। ਤੇ ਗੱਤਕੇ ਦੀਆਂ ਕਲਿੱਪ ਵਧੀਆ ਲੱਗਣ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਔਨ ਕਰ ਲਿਓ।
ਤੇ ਸਾਧ ਸੰਗਤ ਜੀ, ਇੱਥੇ ਹੀ ਮਹੱਲੇ ਦੀ ਸਮਾਪਤੀ ਹੈ ਤੇ ਹੁਣ ਆਪਾਂ ਘਰ ਨੂੰ ਚਾਲੇ ਮਾਰਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ ਇੱਕ ਨਵੇਂ ਜਿਹੇ ਵਲੋਗ ਵਿੱਚ। ਉਨੀ ਦੇਰ ਤੱਕ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਔਨ ਕਰ ਦਿਓ ਤੇ ਇਦਾਂ ਹੀ ਤੁਹਾਨੂੰ ਵਧੀਆ ਵਧੀਆ ਵਲੋਗ ਦਿਖਾਉਂਦੇ ਰਵਾਂਗੇ। ਸਾਧ ਸੰਗਤ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।